राज जिद मारी जा योतना जिदी खोड़ो नरमता सिद्ध मजोरा धरा देखे सिद्ध धनिया हाँ भरे अरे रे जिदी हाँ भरे हजूने पुत्र ने परिवार ਰਾਬੜੀ ਦੇ ਬੋਖੜੀਆਂ ਦੇ ਬੋੜਦੇ ਢੋੜਦੇ ਢੋੜਦੇ ਇਹ ਜਿਦਿ ਲੋ ਬੜੀਏ ਰੱਖਵਾਜ ਦੇ ਬੋਖੜਿਆ ਰਲਾ ਪਣਿਆ ਤੋਂ ਮਾਤਮਰੇ ਨਾ ਜਾਈ ਮਾਰਾ ਘਰਧਰਾਨਾ ਘਾਟਨੀ ਇਹ ਜਿਦੀ ਖਬੀਰੂ ਰਹਿ ਨਿਵਾਬ ਤੇ ਰਹਿ ਦੇ ਬੋਖੜਿਆ